ਅੰਮ੍ਰਿਤਸਰ ਤੋਂ ਇੱਕ ਇਤਿਹਾਸਕ ਕੇਸ ਸਾਹਮਣੇ ਆਇਆ ਹੈ, ਜਿੱਥੇ ਪੰਜਾਬ ਦੇ ਵਿੱਚ ਹੁਣ ਪਹਿਲੀ ਵਾਰ ਇੱਕ ਨੌਜਵਾਨ ਦੀ ਜਿੱਥੇ ਸੜਕ ਹਾਦਸੇ ਵਿੱਚ ਅਵਾਰਾ ਗਾਂ ਦੇ ਨਾਲ ਟੱਕਰ ਹੋਣ ਤੋਂ ਬਾਅਦ ਮੌਤ ਹੋਈ ਸੀ ਤੇ ਸਰਕਾਰ ਦੇ ਵੱਲੋਂ ਪਰਿਵਾਰ ਨੂੰ ਹੁਣ ਮੁਆਵਜ਼ਾ ਦਿੱਤਾ ਗਿਆ। ਇਹ ਹਾਦਸਾ ਦੋ ਜੁਲਾਈ ਦੋ ਹਜ਼ਾਰ ਚੌਵੀ ਨੂੰ ਹੋਇਆ ਸੀ, ਜਦੋਂ ਸੁਲਭ ਅਰੋੜਾ ਆਪਣੇ ਕੰਮ ਤੋਂ ਘਰ ਵਾਪਸ ਜਾ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਉਸ ਦੀ ਗਾਂ ਦੇ ਨਾਲ ਟੱਕਰ ਹੋ ਕੇ ਉਹ ਮੌਤ ਦਾ ਸ਼ਿਕਾਰ ਬਣ ਗਿਆ ਸੀ। ਪਰਿਵਾਰ ਨੇ ਇੱਕ ਸਾਲ ਤੱਕ ਅਨਸ਼ਨ ਉੱਤੇ ਸੰਘਰਸ਼ ਵੀ ਕੀਤਾ, ਜਿੱਥੇ ਰਾਸ਼ਟਰੀ ਗਊ ਸੰਘ ਨੇ ਭੁੱਖ ਹੜਤਾਲ ਕਰੀ, ਪ੍ਰਸ਼ਾਸਨ ਉੱਤੇ ਦਬਾਅ ਬਣਾਇਆ ਗਿਆ। ਆਖਰਕਾਰ ਡੀਸੀ ਮੈਡਮ ਦੀ ਮਦਦ ਦੇ ਨਾਲ ਪਰਿਵਾਰ ਨੂੰ ਪੰਜ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਗਿਆ। ਮ੍ਰਿਤਕ ਦੀ ਪਤਨੀ ਮਨੀਸ਼ਾ ਨੇ ਕਿਹਾ ਹੈ ਕਿ ਪਹਿਲਾਂ ਕੋਈ ਸੁਣਵਾਈ ਨਹੀਂ ਹੋਈ, ਪਰ ਹੁਣ ਜਾ ਕੇ ਉਹਨਾਂ ਨੂੰ ਇਨਸਾਫ ਮਿਲਿਆ ਹੈ। ਪਰਿਵਾਰ ਨੇ ਹੋਰਨਾਂ ਲੋਕਾਂ ਨੂੰ ਵੀ ਜਾਗਰੂਕ ਹੋਣ ਦੀ ਅਪੀਲ ਕੀਤੀ ਹੈ।
ਅੱਜ ਅਸੀਂ ਡੀਸੀ ਮੈਮ ਦੇ ਆਫਿਸ ਆਏ ਹਾਂ ਡੀਸੀ ਮੈਮ ਦਾ thanks ਕਰਨ ਵਾਸਤੇ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਜੁਲਾਈ ਨੂੰ ਇੱਕ ਸੁਲਭ ਅਰੋੜਾ ਨਾਮ ਦੇ ਵਿਅਕਤੀ ਦੀ ਜਿਹੜੀ ਡੈਥ ਹੋਈ ਸੀ ਤੇ ਉਹਨਾਂ ਦੇ ਮਿਸਿਸ ਸਾਡੇ ਨਾਲ ਨੇ, ਉਹਨਾਂ ਦੇ ਬ੍ਰਦਰ ਸਾਡੇ ਨਾਲ ਨੇ, ਕਿ ਗਊ ਗਊ ਦੇ ਨਾਲ ਜਿਹੜਾ ਐਕਸੀਡੈਂਟ, ਉਹ ਬਾਈਕ ਤੋਂ ਵਾਪਸ ਆ ਰਹੇ ਸੀਗੇ ਆਪਣੇ ਕੰਮ ਤੋਂ, ਅਚਾਨਕ ਜਿਹੜੀ ਹੈ ਗਊ ਜਿਹੜੀ ਅੱਗੇ ਆ ਜਾਂਦੀ ਹੈ, ਜਿਹਦੇ ਵਿੱਚ ਹੈੱਡ ਇੰਜਰੀ ਹੋਣ ਦੇ ਕਰਕੇ ਜਿਹੜੀ ਡੈਥ ਹੋਈ ਸੀ।
ਡੈਥ ਦਾ ਕਾਰਨ ਕੀ?
ਅਸੀਂ ਤਕਰੀਬਨ ਇੱਕ ਸਾਲ ਪਹਿਲਾਂ ਭੁੱਖ ਹੜਤਾਲ ਤੇ ਬੈਠੇ ਸੀ ਕਿ ਇਹਨਾਂ ਨੂੰ ਕੋਈ ਮੁਆਵਜ਼ਾ ਜਿਹੜਾ ਗਵਰਨਮੈਂਟ ਦੇਵੇ, ਕਿਉਂਕਿ ਸਰਕਾਰ ਦੀ ਅਣਗਹਿਲੀ ਦੇ ਕਰਕੇ ਜਿਹੜਾ ਇਹ ਕੰਮ ਹੋਇਆ। ਤੇ ਡੀਸੀ ਮੈਮ ਦੇ ਐਫਰਟਸ ਦੇ ਨਾਲ ਤੇ ਅਸੀਂ thanks ਕਰਨ ਆਏ ਹਾਂ ਕਿ ਜਿਹੜਾ ਪੰਜ ਲੱਖ ਰੁਪਈਆ ਜਿਹੜਾ ਵਾ ਮੈਮ ਦੇ ਅਕਾਊਂਟ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਆਇਆ ਵਾ। ਤੇ ਮੈਂ ਇੱਥੇ ਪੰਜਾਬ ਦੀ ਜਨਤਾ ਨੂੰ ਅਪੀਲ ਕਰਨਾ ਚਾਹਾਂਗਾ ਕਿ ਆਪਣੇ ਜਿਹੜੇ ਹੱਕ ਨੇ ਉਹਨਾਂ ਨੂੰ ਦੇ ਪ੍ਰਤੀ ਥੋੜ੍ਹੇ ਜਾਗਰੂਕ ਹੋਵੋ ਕਿ ਅਗਰ ਐਕਸੀਡੈਂਟ ਹੁੰਦਾ ਵਾ ਸਰਕਾਰ ਕਿਸੇ ਵੀ ਅਣਗਹਿਲੀ ਦੇ ਕਰਕੇ, ਗਵਰਨਮੈਂਟ ਦੀ ਅਣਗਹਿਲੀ ਕਰਕੇ, ਜਿਸ ਤਰ੍ਹਾਂ ਸੜਕਾਂ ਤੇ ਬਹੁਤ ਜ਼ਿਆਦਾ ਗਊਆਂ ਨੇ, ਪੰਜਾਬ ਸਰਕਾਰ ਕਾਊ ਸੈਸ ਵੱਡੇ ਪੈਮਾਨੇ ਤੇ ਲੈ ਰਹੀ ਹੈ ਪੰਜਾਬ ਅ, ਲੋਕਾਂ ਦੇ ਕੋਲੋਂ, ਪੰਜਾਬ ਦੀ ਜਨਤਾ ਦੇ ਕੋਲੋਂ। ਸੋ ਆਪਣੇ ਹੱਕ ਦੀ ਲੜਾਈ ਜਿਹੜੀ ਹੈ ਜ਼ਰੂਰ ਲੜਨੀ ਚਾਹੀਦੀ ਹੈ, ਕਿਉਂਕਿ ਮੈਡਮ ਨੇ ਵੀ ਬਹੁਤ ਸਾਰੇ ਐਫਰਟਸ ਕੀਤੇ ਨੇ, ਉਹਨਾਂ ਦੀ ਮਿਸਿਸ ਨੇ ਬਹੁਤ ਐਫਰਟਸ ਕੀਤੇ ਨੇ ਸਾਡੀ ਸੰਸਥਾ ਦੇ ਨਾਲ ਮਿਲ ਕੇ ਕਿ ਕੋਈ ਮੁਆਵਜ਼ਾ ਜਿਹੜਾ ਉਹਨਾਂ ਦੇ ਫੈਮਿਲੀ ਨੂੰ ਜਿਹੜਾ ਮਿਲੇ, ਤਾਂ ਕਿ ਜੋ ਕਿਉਂਕਿ ਇਹਨਾਂ ਦੇ ਦੋ ਛੋਟੇ ਬੱਚੇ ਨੇ, ਉਹਨਾਂ ਦਾ ਜਿਹੜਾ ਕੁਝ ਫਿਊਚਰ ਜਿਹੜਾ ਸਿਕਿਉਰ ਹੋ ਸਕੇ।
ਇਹ ਤੁਹਾਡੇ ਹੀ ਐਫਰਟ ਦੇ ਨਾਲ ਹੀ ਇਹਨਾਂ ਨੂੰ ਮਿਲ ਚੁੱਕਿਆ, ਕਿਉਂਕਿ ਇਦਾਂ ਦੇ ਕਈ ਐਕਸੀਡੈਂਟ ਹੁੰਦੇ ਪਰ ਕੋਈ ਵੀ ਮੁਆਵਜ਼ਾ ਨਹੀਂ।
ਅ, ਬਿਲਕੁਲ ਸਰ, ਮੈਮ ਨੇ ਆਲਰੇਡੀ ਜਿਹੜੀ ਫਾਈਲ ਇਹਨਾਂ ਦੀ ਫੈਮਿਲੀ ਨੇ ਲਗਾਈ ਸੀ ਡੈਥ ਤੋਂ ਬਾਅਦ, ਲੇਕਿਨ ਕੋਈ ਨਿਚੋੜ ਨਹੀਂ ਸੀ ਮਿਲ ਰਿਹਾ, ਜਿਸ ਤੋਂ ਬਾਅਦ ਇਹਨਾਂ ਨੇ ਅ, ਕਿਸੇ ਦੇ ਥਰੂ ਸਾਨੂੰ ਸੰਪਰਕ ਕੀਤਾ। ਉਸ ਤੋਂ ਬਾਅਦ ਅਸੀਂ ਭੁੱਖ ਹੜਤਾਲ ਤੇ ਬੈਠੇ, ਫਿਰ ਕੰਟੀਨਿਊਸਲੀ ਤਕਰੀਬਨ ਇੱਕ ਸਾਲ ਹੋ ਚੱਲਾ ਅਸੀਂ ਉਸ ਚੀਜ਼ ਨੂੰ ਟਾਰਗੇਟ ਕਰ ਰਹੇ ਸੀਗੇ ਕਿ ਕਿਸੇ ਤਰੀਕੇ ਦੇ ਨਾਲ ਜਿਹੜਾ ਵਾ ਪੰਜਾਬ ਸਰਕਾਰ ਦੇ ਕੋਲੋਂ ਅਸੀਂ ਇਹਨਾਂ ਨੂੰ ਮੁਆਵਜ਼ਾ ਜਿਹੜਾ ਲੈ ਕੇ ਦੇ ਸਕੀਏ। ਤੇ ਅਸੀਂ thanks ਕਰਨ ਆਏ ਹਾਂ ਡੀਸੀ ਮੈਮ ਦਾ, ਕਿਉਂਕਿ ਉਹਨਾਂ ਦਾ ਬਹੁਤ ਵੱਡਾ ਰੋਲ ਹੈ। ਤੇ ਮੈਂ ਅੰਮ੍ਰਿਤਸਰ ਵਾਸੀਆਂ ਨੂੰ ਕਹਾਂਗਾ ਕਿ ਖੁਸ਼ਨਸੀਬ ਨੇ ਕਿ ਉਹਨਾਂ ਨੂੰ ਇਹੋ ਜਿਹੜੇ ਡੀਸੀ ਜਿਹੜੇ ਮਿਲੇ ਨੇ, ਜਿਹੜੇ ਲੋਕਾਂ ਦੀ ਵਾਕਿਆ ਜਿਹੜੀ ਸੁਣਵਾਈ ਕਰ ਰਹੇ।
ਮਿਲਦਾ।
ਉੱਪਰ ਲੱਗੇ ਹੋ, ਮੇਰੇ ਹਿਸਾਬ ਨਾਲ ਪੰਜਾਬ 'ਚ ਐਸਾ ਪਹਿਲਾ ਕੇਸ ਹੋਏਗਾ ਜਿਹੜਾ ਇਹੋ ਜਿਹੇ ਐਕਸੀਡੈਂਟ ਦਾ ਮਜ਼ਾਕ ਮਜ਼ਾਕ
ਅ, ਬਿਲਕੁਲ, ਜਿਹੜਾ ਇਹ ਪੰਜਾਬ ਦਾ ਪਹਿਲਾ ਕੇਸ ਹੈ। ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਅਗਰ ਕਿਸੇ ਦੀ ਫੈਮਿਲੀ ਦੇ ਵਿੱਚ ਵੀ ਇਹੋ ਜਿਹਾ ਹਾਦਸਾ ਕਿਸੇ ਵੀ ਆਪਣਾ ਅ, ਜ਼ਿਲ੍ਹੇ ਦੇ ਵਿੱਚ ਹੋਇਆ ਵਾ, ਈਵਨ ਕਿ ਡੈਥ, ਜੇ ਕੋਈ ਬਚ ਗਿਆ ਵਾ ਅ, ਖੁਸ਼ਕਿਸਮਤੀ ਦੇ ਨਾਲ, ਤੇ ਜੇ ਕੋਈ ਇੰਜਰੀ ਹੋਈ ਹੈ, ਕੋਈ ਅ, ਗੰਭੀਰ ਜ਼ਖਮੀ ਹੋਇਆ, ਉਹਦਾ ਵੀ ਮੁਆਵਜ਼ਾ ਤਕਰੀਬਨ ਮੇਰੇ ਖਿਆਲ ਦੋ ਲੱਖ ਦੇ ਕਰੀਬ ਜਿਹੜਾ ਵਾ ਉਹ ਪੰਜਾਬ ਸਰਕਾਰ ਦਿੰਦੀ ਹੈ। ਉਹ ਸਾਨੂੰ ਸੰਪਰਕ ਕਰ ਸਕਦਾ, ਅਸੀਂ ਉਹਨੂੰ ਰਸਤਾ ਵੀ ਦੱਸ ਸਕਦੇ ਹਾਂ, ਅਸੀਂ ਸੰਘਰਸ਼ ਵੀ ਜਿਹੜਾ ਮਿੱਥ ਸਕਦੇ ਹਾਂ ਉਹਨਾਂ ਦੀ ਹੈਲਪ ਵਾਸਤੇ।
ਠੀਕ ਹੈ, ਕੀ ਕਹਿਣਾ?
ਸਰ, ਮੇਰਾ ਨਾਮ ਮਾਰਿਸ਼ਾ ਹੈ। ਇੱਕ ਸਾਲ ਪਹਿਲੇ ਮੇਰੇ ਹਸਬੈਂਡ ਦੀ ਡੈਥ ਹੋਈ ਸੀਗੀ ਗਾਂ ਦੇ ਅੱਗੇ ਆਉਣ ਦੇ ਨਾਲ। ਅਸੀਂ ਉਦੋਂ ਦੀ ਇੱਕ ਫਾਈਲ ਲਗਾਈ ਸੀਗੀ ਮੁਆਵਜ਼ੇ ਲਈ ਅਤੇ ਅੱਜ ਉਹ ਮੁਆਵਜ਼ੇ ਦੀ ਅਮਾਊਂਟ ਸਾਡੇ ਮੇਰੇ ਖਾਤੇ 'ਚ ਆ ਗਈ ਹੈ ਅਤੇ ਅਸੀਂ ਡੀ ਸੀ ਮੈਮ ਦਾ thanks ਕਰਨ ਆਏ ਹਾਂ ਇੱਥੇ। ਮੈਂ
ਕਿੰਨਾ ਕੁ ਐਫਰਟ ਲਾਉਣਾ ਪਿਆ ਜਾਂ ਕਿੱਦਾਂ ਸੰਯੋਗ ਨੂੰ ਤੁਸੀਂ ਸਮਝ ਸਕਦੇ ਹੋ ਵੀ ਉਹਨਾਂ ਦੇ ਪੈਸੇ ਆਏ?
ਸਰ, ਐਫਰਟਸ ਤਾਂ ਅਸੀਂ ਬਹੁਤ ਲਗਾਏ ਨੇ। ਇੱਕ ਸਾਲ ਦਾ ਅਸੀਂ ਪੂਰਾ ਸੰਘਰਸ਼ ਕੀਤਾ ਵਾ, ਕਿਉਂਕਿ ਮੇਰੇ ਹਸਬੈਂਡ ਦੀ ਡੈਥ ਦੋ ਹਜ਼ਾਰ ਦੋ ਦੋ ਹਜ਼ਾਰ ਚੌਵੀ 'ਚ ਹੋਈ ਸੀ ਜੁਲਾਈ ਦੇ ਵਿੱਚ, ਅਤੇ ਅੱਜ ਸਾਡੀ ਫਾਈਲ ਪਾਸ ਹੋ ਕੇ ਸਾਡੇ ਅਕਾਊਂਟ 'ਚ ਪੈਸੇ ਆਏ ਨੇ। ਇਸ ਸਾਰੇ ਟਾਈਮ 'ਤੇ ਸੰਘਰਸ਼ 'ਚ ਸਾ ਡਾਕਟਰ ਰੋਹਨ ਜੀ ਨੇ ਸਾਡਾ ਬਹੁਤ ਸਾਥ ਦਿੱਤਾ ਵਾ ਅਤੇ ਡੀ ਸੀ ਮੈਮ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਵਾ।
ਅੱਜ ਉਹਨਾਂ ਨੂੰ thanks ਕਰਨਾ ਹੈ?
ਬਿਲਕੁਲ ਸਰ, ਅੱਜ ਉਹਨਾਂ ਦਾ thanks ਕਰਨ ਆਏ ਹਾਂ ਕਿਉਂਕਿ ਉਹਨਾਂ ਨੇ ਸਾਡੀ ਕੁਛ ਤਾਂ ਸੁਣਵਾਈ ਕੀਤੀ।
ਠੀਕ।
ਮੇਰਾ ਨਾਮ ਸੰਜੀਵ ਸ਼ਰਮਾ ਹੈ ਜੀ। ਤਕਰੀਬਨ ਇੱਕ ਸਾਲ ਤੋਂ ਅਸੀਂ ਸੰਘਰਸ਼ ਕਰ ਰਹੇ ਸੀ। ਇਹਨਾਂ ਦਾ ਮੈਮ ਉਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ ਸੀ ਔਰ ਅੱਜ ਇਹਨਾਂ ਦੇ ਅਕਾਊਂਟ ਦੇ ਵਿੱਚ ਪੰਜ ਲੱਖ ਰੁਪਈਆ ਜਿਹੜਾ ਉਹ ਆ ਗਿਆ ਤੇ ਅਸੀਂ ਉਸ ਦੇ ਬਿਹਾਫ ਉੱਤੇ ਅੱਜ ਅਸੀਂ ਡੀਸੀ ਮੈਮ ਨੂੰ ਦਾ ਅਸੀਂ thanks ਕਰਨਾ ਹੈ।
ਸਰ, ਕਿੱਦਾਂ ਦੇਖਦੇ ਹੋ, ਕਿਉਂਕਿ ਪੰਜਾਬ 'ਚ ਐਸਾ ਪਹਿਲੀ ਵਾਰੀ ਹੋਇਆ ਵੀ ਕਿਸੇ ਅਹ, ਗਾਂ ਦੀ ਹੱਤਿਆ ਦੇ ਗੱਲ ਤੋਂ ਮੁੱਦਾ ਹੋਵੇ ਤੇ ਉਹਨੂੰ ਮੁਆਵਜ਼ਾ ਮਿਲਿਆ।
ਹਾਂਜੀ ਹਾਂਜੀ ਇਹ ਸਿਰਫ ਸਾਰਾ ਸ਼ੇਅਰ ਜਿਹੜਾ ਹੈ ਡਾਕਟਰ ਰੋਹਨ ਮਹਿਰਾ ਜੀ ਨੂੰ ਜਾਂਦਾ ਹੈ, ਜਿਨ੍ਹਾਂ ਨੇ ਬਹੁਤ ਜ਼ੋਰ ਲਾਇਆ। ਅਸੀਂ ਇਹਨਾਂ ਦੇ ਨਾਲ ਖੜੇ ਸੀ ਡਾਕਟਰ ਰੋਹਨ ਮਹਿਰਾ।
ਹੂੰ। ਬਾਕੀ ਪੰਜਾਬ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਕਿ ਅਗਰ ਕਿਸੇ
ਕਿਉਂਕਿ ਅਕਸਰ ਹੀ ਕੋਈ ਆਉਂਦਾ ਵਾ, ਗਰੀਬ ਪਰਿਵਾਰ ਆਉਂਦਾ, ਉਹ ਐਫਰਟ ਕਰ ਨਹੀਂ ਪਾਉਂਦਾ।
ਸਾਡੇ ਨਾਲ ਸੰਪਰਕ ਕਰਨ ਲਈ ਡਾਕਟਰ ਰੋਹਨ ਮਹਿਰਾ ਜੀ ਦਾ ਨੰਬਰ ਹਰ ਜਗ੍ਹਾ ਦੇ ਉੱਤੇ ਹੈਗਾ, ਪੰਜਾਬ ਲੈਵਲ ਦੇ ਉੱਤੇ ਹੈਗਾ।
ਉਹਨਾਂ ਸੰਯੋਗ ਕੀਤਾ ਜਾਵੇ।
ਪੂਰਾ ਸਹਿਯੋਗ ਕੀਤਾ ਜਾਏਗਾ।